4 ਮਹੀਨੇ ਕਾੜ੍ਹਾ ਪੀਣ ਦੇ ਨਾਲ ਤੁਹਾਡਾ ਹਾਰਟ 25 ਤੋਂ 65 ਹੋ ਗਿਆ, 40% ਹਾਰਟ ਦੀ ਵਰਕਿੰਗ ਵਧ ਗਈ।
25 ਤੋਂ 65 ਹੋ ਗਿਆ ਜੀ। ਹਾਂਜੀ, ਮੇਰੇ ਤਿੰਨ ਵਾਰੀ ਸਟੰਟਿੰਗ ਹੋ ਚੁੱਕੀ ਹੈ।
ਅੱਛਾ ਜੀ।
ਤੇ ਹਾਰਟ ਮੇਰਾ 25% ਕੰਮ ਕਰਦਾ ਸੀ।
ਤੇ ਤੁਸੀਂ ਹੁਣ ਇੱਥੇ ਬਾਬਾ ਜੀ ਦੇ ਕਾੜ੍ਹਾ ਪੀਣ ਵਾਸਤੇ ਆਏ ਹੋ, ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਾੜ੍ਹਾ ਪੀਂਦੇ?
4, 4.5 ਮਹੀਨੇ ਹੋ ਗਏ।
4.5 ਮਹੀਨੇ। ਤੇ ਤੁਹਾਨੂੰ ਕੋਈ ਫਰਕ ਪਿਆ ਇੱਥੋਂ ਦੇ ਕਾੜ੍ਹੇ ਨਾਲ ਜੀ?
ਹਾਂਜੀ।
ਕਿੰਨਾ ਫਰਕ ਪਿਆ ਜੀ?
ਹੁਣ ਮੇਰਾ ਮੈਂ ਚੈੱਕ ਕਰਾਇਆ ਸੀਗਾ ਦਵਾਈ ਇੱਕੋ ਰਿਪੋਰਟ, ਤੇ ਮੇਰਾ ਹੁਣ ਹਾਰਟ 65% ਕੰਮ ਕਰਦਾ।
ਇਹ ਤੁਸੀਂ ਰਿਪੋਰਟ ਦੇਖ ਸਕਦੇ ਹੋ, 27/11/2024 ਦੀ ਰਿਪੋਰਟ ਹੈ ਤੇ ਜਿਹੜਾ ਹਾਰਟ ਸੀ ਉਹ 26% ਸੀ। ਤੇ ਜਿਹੜੀ ਇਹ ਰਿਪੋਰਟ ਹੈ, ਚੈਰੀਟੇਬਲ ਡਾਇਗਨੋਸਟਿਕ ਸੈਂਟਰ ਦੀ ਰਿਪੋਰਟ ਹੈ ਇਹ, ਜਿਹਦੇ 'ਚ 65% ਹੋ ਗਿਆ, 54, ਜਿਹੜਾ ਕਿ ਪਹਿਲਾਂ 26% ਸੀ, ਉਹ 65% ਹੋ ਗਿਆ। ਬਾਬਾ ਜੀ, ਕੀ ਨਾਮ ਹੈ ਅੰਕਲ ਜੀ?
ਸੰਜੇ ਗਰਗ।
ਕਿੱਥੋਂ ਆਏ ਹੋ ਤੁਸੀਂ?
ਚੰਡੀਗੜ੍ਹ ਤੋਂ।
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਨੂੰ ਹਾਰਟ ਦੀ ਪ੍ਰੋਬਲਮ।
ਕਿੰਨੇ ਟਾਈਮ ਤੋਂ?
ਮੈਨੂੰ ਤਾਂ 15 ਸਾਲ ਤੋਂ ਹੈ।
15 ਸਾਲ ਤੋਂ। ਤੇ 15 ਸਾਲ ਤੋਂ ਤੁਸੀਂ ਕੀ ਟੈਸਟ ਵਗੈਰਾ ਗਏ, ਕੀ ਪ੍ਰੋਬਲਮ ਕੀ ਆਈ ਤੁਹਾਨੂੰ ਨਾਲ?
ਮੇਰੇ ਤਿੰਨ ਵਾਰੀ ਸਟੰਟਿੰਗ ਹੋ ਚੁੱਕੀ ਹੈ।
ਅੱਛਾ ਜੀ।
ਤੇ ਹਾਰਟ ਮੇਰਾ 25% ਕੰਮ ਕਰਦਾ ਸੀ ਪਹਿਲੇ।
ਅੱਛਾ ਜੀ।
ਹਾਂਜੀ।
ਇਹ ਜਿਹੜੀ 25% ਤੁਸੀਂ ਕਹਿ ਰਹੇ ਹੋ ਹਾਰਟ ਕੰਮ ਕਰਦਾ ਸੀ, ਕਿੰਨੇ ਟਾਈਮ ਪਹਿਲਾਂ ਕੰਮ ਕਰਦਾ ਸੀ 25%?
ਇਹ ਕੋਈ 4-5 ਮਹੀਨੇ ਪਹਿਲੇ।
4-5 ਮਹੀਨੇ ਪਹਿਲਾਂ। ਤੇ ਤੁਸੀਂ ਹੁਣ ਇੱਥੇ ਬਾਬਾ ਜੀ ਦੇ ਕਾੜ੍ਹਾ ਪੀਣ ਵਾਸਤੇ ਆਏ ਹੋ, ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਾੜ੍ਹਾ ਪੀਂਦੇ?
4, 4.5 ਮਹੀਨੇ ਹੋ ਗਏ।
4.5 ਮਹੀਨੇ। ਤੇ ਤੁਹਾਨੂੰ ਕੋਈ ਫਰਕ ਪਿਆ ਇੱਥੋਂ ਦੇ ਕਾੜ੍ਹੇ ਨਾਲ ਜੀ?
ਹਾਂਜੀ।
ਕਿੰਨਾ ਫਰਕ ਪਿਆ ਜੀ?
ਹੁਣ ਮੇਰਾ ਮੈਂ ਚੈੱਕ ਕਰਾਇਆ ਸੀਗਾ ਦਵਾਈ ਇੱਕੋ ਰਿਪੋਰਟ, ਤੇ ਮੇਰਾ ਹੁਣ ਹਾਰਟ 65% ਕੰਮ ਕਰਦਾ।
4 ਮਹੀਨੇ ਕਾੜ੍ਹਾ ਪੀਣ ਦੇ ਨਾਲ ਤੁਹਾਡਾ ਹਾਰਟ 25 ਤੋਂ 65 ਹੋ ਗਿਆ, 40% ਹਾਰਟ ਦੀ ਵਰਕਿੰਗ ਵਧ ਗਈ।
25 ਤੋਂ 65 ਹੋ ਗਿਆ ਜੀ। ਹਾਂਜੀ।
ਤੁਸੀਂ ਟੈਸਟ ਕਰਾਏ ਨੇ?
ਹਾਂਜੀ।
ਰਿਪੋਰਟਸ ਹੈਗੀਆਂ ਤੁਹਾਡੇ ਕੋਲ?
ਹੈਗੀ।
ਦਿਖਾਓਗੇ?
ਹੈਗੀ। ਆਹ ਪਹਿਲੇ ਵਾਲੀ ਹੈ।
ਇਹ ਤੁਸੀਂ ਰਿਪੋਰਟ ਦੇਖ ਸਕਦੇ ਹੋ, 27/11/2024 ਦੀ ਰਿਪੋਰਟ ਹੈ ਤੇ ਜਿਹੜਾ ਹਾਰਟ ਸੀ ਉਹ 26% ਸੀ। ਤੇ ਜਿਹੜੀ ਇਹ ਰਿਪੋਰਟ ਹੈ, ਚੈਰੀਟੇਬਲ ਡਾਇਗਨੋਸਟਿਕ ਸੈਂਟਰ ਦੀ ਰਿਪੋਰਟ ਹੈ ਇਹ, ਜਿਹਦੇ 'ਚ 65% ਹੋ ਗਿਆ, 54, ਜਿਹੜਾ ਕਿ ਪਹਿਲਾਂ 26% ਸੀ, ਉਹ 65% ਹੋ ਗਿਆ। ਇਹ ਜਿਹੜੀ ਤੁਸੀਂ ਰਿਪੋਰਟ ਕਰਵਾਈ ਹੈ, ਵੈਦ ਜੀ ਦੇ ਕਹਿਣ ਤੇ ਕਰਾਈ ਹੈ ਕਿ ਆਪਦੀ ਮਰਜ਼ੀ ਨਾਲ ਕਰਾਈ ਹੈ?
ਇਹ ਆਪਣੀ ਮਰਜ਼ੀ ਨਾਲ ਸੀ।
ਇਹਨਾਂ ਨੇ ਤਾਂ ਨਹੀਂ ਦੱਸਿਆ ਸੀਗਾ ਕਿ ਇਹ ਲੈਬ ਤੋਂ ਕਰਾਉਣਾ ਹੈ ਜਾਂ ਕਿਹੜੇ ਹਸਪੀਟਲ ਚੋਂ ਕਰਾਉਣਾ?
ਨਹੀਂ। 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 ਇਹਨਾਂ ਨੇ ਕਿਸੇ ਨੇ ਦੱਸਿਆ ਸੀ।
ਤੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਪ੍ਰੋਬਲਮ ਸੀਗੀ ਤੁਹਾਨੂੰ ਹਾਰਟ ਦੀ, ਹੁੰਦਾ ਕੀ ਸੀਗਾ? ਤੁਰਨ 'ਚ ਦਿੱਕਤ ਸੀ ਜਾਂ ਸਾਹ ਚੜ੍ਹਦਾ ਸੀ, ਕੀ ਹੁੰਦਾ?
ਸਾਹ ਵੀ ਚੜ੍ਹਦਾ ਸੀਗਾ।
ਤੇ ਹੁਣ ਕਿਵੇਂ ਮਹਿਸੂਸ ਕਰਦੇ?
ਪਹਿਲਾਂ ਨਾਲੋਂ ਬਹੁਤ ਠੀਕ ਹੈ।
ਹੁਣ ਸਾਹ ਤਾਂ ਨਹੀਂ ਚੜ੍ਹਦਾ?
ਨਹੀਂ, ਬਹੁਤ ਘੱਟ ਹੈ ਜੀ।
ਬਹੁਤ ਘੱਟ।
ਹਾਂ।
ਤੁਰ ਫਿਰ ਲੈਂਦੇ ਹੋ, ਸੈਰ ਕਰ ਲੈਂਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਨੇ?
ਮੈਂ ਤਾਂ ਇਹੀ ਕਹਾਂਗਾ ਜੀ, ਜਿਹਦੇ ਆਪਣਾ ਦੇਸੀ ਅੰਗਰੇਜ਼ੀ ਦਵਾਈਆਂ ਨਾਲ ਦੇਸੀ ਜ਼ਿਆਦਾ ਵਧੀਆ।
ਦੇਸੀ ਜ਼ਿਆਦਾ।
ਹਾਂਜੀ।